ਇੱਕ ਘਰ, ਪੰਜ ਲੋਕ, ਪੰਜ ਸੁਪਨੇ, ਤੇ ਹੁਣ ਉਸ ਘਰ ਦੀ ਦੁਨੀਆ ਹਮੇਸ਼ਾ ਹਮੇਸ਼ਾ ਲਈ ਖਤਮ ਹੋ ਗਈ ਆ। ਇਹ ਇਦਾਂ ਦੀ ਖਾਮੋਸ਼ੀ ਆ ਜਿੱਥੇ ਹਜ਼ਾਰਾਂ ਹੀ ਚੀਕਾਂ ਦਫਨ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਆ ਤੁਹਾਡਾ ਆਪਣਾ Hussan. Ahmedabad plane crash ਦੀ ਹਰ ਇੱਕ ਕਹਾਣੀ ਬਹੁਤ ਹੀ ਜ਼ਿਆਦਾ ਦੁਖਦ ਆ, ਪਰ ਅੱਜ ਜਿਸ ਪਰਿਵਾਰ ਦੀ ਗੱਲ ਕਰਨ ਲੱਗੇ ਆ, ਉਹਦਾ ਦਰਦ ਦੇਖ ਕੇ ਸ਼ਾਇਦ ਪੱਥਰ ਵੀ ਪਿਘਲ ਜਾਣ। ਇਹ ਕਹਾਣੀ ਆ ਬਾਂਸਵਾੜਾ ਦੇ ਜੋਸ਼ੀ ਪਰਿਵਾਰ ਦੀ, ਜਿਨ੍ਹਾਂ ਦਾ ਹੁਣ ਕੋਈ ਨਹੀਂ ਬਚਿਆ। ਇਹ ਆ ਉਹ ਹੱਸਦਾ ਖੇਲਦਾ ਪਰਿਵਾਰ ਜੋ ਹੁਣ ਸਿਰਫ ਇੱਕ ਤਸਵੀਰ 'ਚ ਕੈਦ ਹੋ ਕੇ ਰਹਿ ਗਿਆ। ਮਿਲੋ ਡਾਕਟਰ ਪ੍ਰਤੀਕ ਜੋਸ਼ੀ ਨੂੰ, ਜੋ ਇੱਕ ਹੋਣਹਾਰ ਡਾਕਟਰ ਜੋ ਆਪਣੀ ਫੈਮਿਲੀ ਨਾਲ ਲੰਡਨ ਵਿੱਚ ਰਹਿੰਦੇ ਸੀ। ਉਹਨਾਂ ਦੇ ਨਾਲ ਉਹਨਾਂ ਦੀ ਪਤਨੀ ਕੌਮੀ ਵਿਆਸ ਤੇ ਤਿੰਨ ਮਾਸੂਮ ਬੱਚੇ, ਇੱਕ ਪਿਆਰੀ ਬੱਚੀ ਮਿਰਾਇਆ ਤੇ ਦੋ ਜੁੜਵਾ ਬੱਚੇ ਨਕੁਲ ਤੇ ਪ੍ਰਤਿਉਤ। ਸੋਚ ਕੇ ਦੇਖੋ, ਇੱਕ ਪਤੀ, ਇੱਕ ਪਤਨੀ, ਤਿੰਨ ਬੱਚੇ ਮਾਸੂਮ। ਇੱਕ ਝਟਕੇ 'ਚ ਹੀ ਸਾਰਾ ਸੰਸਾਰ ਉੱਜੜ ਗਿਆ। ਤੇ ਜਦੋਂ ਇਹ ਖਬਰ ਬਾਂਸਵਾੜਾ ਪਹੁੰਚੀ ਤੇ ਸ਼ਹਿਰ 'ਚ ਕੋਹਰਮ ਮਚ ਗਿਆ ਤੇ ਉਹਨਾਂ ਦੀ ਗਲੀ 'ਚ ਮਾਤਮ ਪਸਰਿਆ ਪਿਆ ਤੇ ਚੀਕਾਂ ਪੈਣ ਡਈਆਂ। ਲੋਕ ਆ ਰਹੇ ਆ, ਦਿਲਾਸਾ ਦੇ ਰਹੇ ਆ, ਤੇ ਦਿਲਾਸਾ ਦੇਣ ਤੇ ਦੇਣ ਕਿਹਨੂੰ, ਕੋਈ ਬਚਿਆ ਹੀ ਨਹੀਂ।
ਉਸ ਘਰ ਦਾ ਦਰਵਾਜ਼ਾ ਤੇ ਖੁੱਲ੍ਹਾ, ਪਰ ਅੰਦਰ ਕੋਈ ਨਹੀਂ। ਉਹਨਾਂ ਦੇ ਜ਼ਖਮ ਤੇ ਮਲ੍ਹਮ ਲਾਵੇ ਤੇ ਲਾਵੇ ਕੌਣ, ਕਿਉਂਕਿ ਕੋਈ ਬਚਿਆ ਹੀ ਨਹੀਂ।
ਅੰਦਰ ਕੌਮੀ ਕੇ ਪਿਤਾ ਅਨਿਲ ਵਿਆਸ, ਭਾਣਜਾ ਜਾਣੀ ਕਿ ਉਹਨਾਂ ਦਾ ਭਰਾ ਇਕੱਲਾ ਹੀ ਇਸ ਦਰਦ ਨੂੰ ਸਹਿਣ ਕਰ ਰਿਹਾ।
ਪਰਿਵਾਰ ਦੇ ਬਾਕੀ ਸਾਰੇ ਮੈਂਬਰ Ahmadabad ਲਈ ਨਿਕਲ ਗਏ ਵੀ ਸ਼ਾਇਦ ਪਰਮਾਤਮਾ ਕਰੇ ਕੋਈ ਚਮਤਕਾਰ ਹੋ ਜੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਪਰਿਵਾਰ ਦੇ ਮ੍ਰਿਤਕ ਲਾਸ਼ਾਂ ਲੈਣ ਹੀ ਜਾਣਾ ਹੈ।
ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਜ਼ਿਲ੍ਹਾ ਕਲੈਕਟਰ ਤੇ ਪੁਲਿਸ ਉਹਨਾਂ ਦੇ ਘਰ ਪਹੁੰਚੇ ਤੇ ਉਹਦੇ ਭਰਾ ਨੂੰ ਥੋੜ੍ਹਾ ਦਿਲਾਸਾ ਦਿੱਤਾ। ਦਿਲਾਸਾ ਨਾਲ ਕੁਛ ਬਣਨਾ ਨਹੀਂ ਆ।
ਇੱਕ ਡਾਕਟਰ ਜੋ ਲੰਡਨ ਰਹਿ ਕੇ ਲੋਕਾਂ ਦੀ ਜਾਨ ਬਚਾਉਂਦਾ, ਅੱਜ ਆਪਣੇ ਪਰਿਵਾਰ ਨੂੰ ਨਹੀਂ ਬਚਾ ਸਕਿਆ।
ਪੂਰੇ ਬਾਂਸਵਾੜਾ 'ਚ ਇਸ ਪਰਿਵਾਰ ਦੀ ਹੀ ਚਰਚਾ ਆ। ਲੋਕ ਸੋਸ਼ਲ ਮੀਡੀਆ 'ਤੇ ਇਹਨਾਂ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਆ ਤੇ ਇਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਆ।
ਲੋਕ ਯਕੀਨ ਹੀ ਨਹੀਂ ਕਰ ਰਹੇ ਕਿ ਜਿਹੜਾ ਪਰਿਵਾਰ ਥੋੜ੍ਹੇ ਦਿਨ ਪਹਿਲਾਂ ਉਹਨਾਂ ਦੇ ਵਿੱਚ ਸੀ, ਹੁਣ ਉਹ ਕਦੀ ਵਾਪਸ ਨਹੀਂ ਆਊਗਾ।
ਇੱਕ ਪੀੜ੍ਹੀ ਪੂਰੇ ਝਟਕੇ 'ਚ ਹੀ ਖਤਮ ਹੋ ਗਈ। ਉਹ ਦੋ ਮਾਸੂਮ ਬੱਚੇ ਜੁੜਵਾ, ਉਹਨਾਂ ਨੇ ਤਾਂ ਹਜੇ ਦੁਨੀਆ ਦੇਖੀ ਨਹੀਂ ਸੀ। ਉਹ ਬੱਚੀ ਛੋਟੀ ਜਿਹੀ, ਉਹਦੇ ਪਤਾ ਨਹੀਂ ਹਜੇ ਕਿੰਨੇ ਵੱਡੇ ਸੁਪਨੇ ਸੀ।
ਉਹ ਡਾਕਟਰ ਤੇ ਉਹਨਾਂ ਦੀ ਪਤਨੀ ਜੋ ਲੋਕਾਂ ਦੀਆਂ ਜਾਨਾਂ ਬਚਾਉਂਦੇ ਸੀ, ਅੱਜ ਆਪਣੀ ਹੀ ਜਾਨ ਗਵਾ ਬੈਠੇ। ਸਭ ਕੁਝ ਉਸ ਅੱਗ ਦੇ ਗੋਲੇ 'ਚ ਕੈਦ ਹੋ ਕੇ ਰਹਿ ਗਿਆ ਤੇ ਅੱਜ ਹਰ ਕੋਈ ਇਹੀ ਸਵਾਲ ਪੁੱਛ ਰਿਹਾ ਵੀ ਆਖਿਰ ਕਿਉਂ, ਕਿਉਂ, ਕਿਉਂ?
ਇਸ ਦਰਦ ਨੂੰ ਬਿਆਨ ਕਰਨ ਲਈ ਕੋਈ ਸ਼ਬਦ ਨਹੀਂ ਆ। ਬਸ ਪਰਮਾਤਮਾ ਅੱਗੇ ਇਹੀ ਅਰਦਾਸ ਕਰ ਸਕਦੇ ਹਾਂ ਵੀ ਪਰਮਾਤਮਾ, ਅੱਜ ਜਿਹੜੀਆਂ ਰੂਹਾਂ ਵਿਛੜ ਗਈਆਂ, ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ। ਧੰਨਵਾਦ।